ਸਮਰਾਲਾ ਦੇ ਵਿੱਚ ਭਾਰਤੀ ਪੈਲਸ ਵਿਖੇ ਤੀਆਂ ਦਾ ਤਿਉਹਾਰ ਬੜੀ ਹੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਇਸ ਤਿਉਹਾਰ ਦੇ ਵਿੱਚ ਸਾਬਕਾ ਵਿਧਾਇਕ ਦੇ ਧਰਮ ਪਤਨੀ, ਹਲਕਾ ਵਿਧਾਇਕ ਦੇ ਧਰਮ ਪਤਨੀ ਅਤੇ ਨਗਰ ਕੌਂਸਲ ਦੀਆਂ ਮਹਿਲਾਵਾਂ ਕੌਂਸਲਾਂ ਵੱਲੋਂ ਬੜੇ ਹੀ ਧੂਮ-ਧਾਮ ਨਾਲ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ। ਦੱਸਦੀ ਕਿ ਇਸ ਮੌਕੇ ਤੇ ਪੰਜਾਬੀ ਵਿਰਸਾ ਲੇਡੀਜ਼ ਕਲੱਬ ਵੱਲੋਂ ਇਸ ਸੱਤਵਾਂ ਤੀਆਂ ਦਾ ਤਿਉਹਾਰ ਮੇਲਾ ਕਰਵਾਇਆ ਗਿਆ, ਜਿੱਥੇ ਕਿ ਤਿੰਨ ਸੌ ਤੋਂ ਵੱਧ ਮਹਿਲਾਵਾਂ ਨੇ ਇਸ ਮੇਲੇ ਦੇ ਵਿੱਚ ਤੀਆਂ ਦੇ ਤਿਉਹਾਰ ਦੇ ਵਿੱਚ ਸ਼ਿਰਕਤ ਕੀਤੀ, ਭਾਗ ਲਿਆ ਅਤੇ ਪੰਜਾਬੀ ਵਿਰਸੇ ਨਾਲ ਜੁੜੀਆਂ ਖੇਡਾਂ ਕਰਵਾਈਆਂ ਗਈਆਂ। ਇਸ ਮੌਕੇ ਤੇ ਮਹਿਲਾਵਾਂ ਨੇ ਬੋਲੀਆਂ ਪਾ ਕੇ ਗਿੱਧਾ ਪਾਇਆ ਤੇ ਪੰਜਾਬੀ ਪਹਿਰਾਵੇ ਦੇ ਵਿੱਚ ਸੱਜੀਆਂ ਮੁਟਿਆਰਾਂ ਨੇ ਪੰਜਾਬੀ ਗਾਣਿਆਂ ਤੇ ਖੂਬ ਡਾਂਸ ਵੀ ਕੀਤਾ। ਇਸ ਮੌਕੇ ਪੰਜਾਬ ਵਿਰਸਾ ਲੇਡੀਜ਼ ਕਲੱਬ ਦੀ ਪ੍ਰਧਾਨ ਕੌਂਸਲਰ ਸੁਰਿੰਦਰ ਕੌਰ ਕੌਫੀ ਨੇ ਆਏ ਆਈਆਂ ਹੋਈਆਂ ਮਹਿਲਾਵਾਂ ਦਾ ਸਵਾਗਤ ਕੀਤਾ ਅਤੇ ਜੇਤੂ ਮੁਟਿਆਰਾਂ ਨੂੰ ਇਨਾਮ ਵੀ ਵੰਡੇ।
ਮੇਰਾ ਨਾਮ ਕਾਫੀ ਮੈਡਮ ਐਮਸੀ ਵਾਰਡ ਨੰਬਰ ਪੰਜ ਦੀ।
ਕੀ ਅੱਜ ਪ੍ਰੋਗਰਾਮ ਰੱਖਿਆ ਤੁਸੀਂ?
ਅੱਜ ਜੀ ਅਸੀਂ ਪ੍ਰੋਗਰਾਮ ਇਹ ਰੱਖਿਆ, ਅੱਜ ਤੀਜ ਦੀਆਂ ਤੀਆਂ ਮਨਾ ਰਹੇ ਹਾਂ ਅਸੀਂ ਸਾਰੀਆਂ ਭੈਣਾਂ ਰਲ ਮਿਲ ਕੇ। ਸਾਨੂੰ ਸਾਰਿਆਂ ਨੂੰ ਅੱਜ ਬੜੀ ਖੁਸ਼ੀ ਆ, ਕਿਉਂਕਿ ਜਿਹੜਾ ਇਹ ਵਿਰਸਾ ਵਾ, ਇਹ ਪਹਿਲਾਂ ਬਹੁਤ ਹੀ ਵਿਛੜ ਚੱਲਿਆ ਸੀਗਾ। ਅੱਜ ਕੱਲ੍ਹ ਦੇ ਬੱਚਿਆਂ ਨੂੰ ਬਿਲਕੁਲ ਨਹੀਂ ਪਤਾ ਹੈਗਾ ਵੀ ਕੀ ਤੀਆਂ ਹੁੰਦੀਆਂ ਨੇ, ਕੀ ਪੁਰਾਣੇ ਆਪਣੇ ਜੋ ਹੁੰਦਾ ਸਮਾਨ ਆਪਣਾ, ਕੋਈ ਚਰਖਾ ਵਗੈਰਾ ਜਾਂ ਕੋਈ ਉਹ ਉਖਲੀਆਂ ਵਗੈਰਾ ਕਹਿੰਦੇ ਆ, ਕੋਈ ਪੰਜੇ ਵਗੈਰਾ ਕਹਿੰਦੇ, ਕਿਸੇ ਬੱਚੇ ਨੂੰ ਨਹੀਂ ਪਤਾ। ਅੱਜ ਅਸੀਂ ਉਹਨਾਂ ਬਾਰੇ ਵੀ ਬੱਚਿਆਂ ਨੂੰ ਜਾਣੂ ਕਰਾਵਾਂਗੇ। ਇਹ ਰਲ ਮਿਲ ਕੇ ਸਾਰੇ ਭੈਣ ਭਾਈਆਂ ਦੇ ਸਹਿਯੋਗ ਨਾਲ, ਆਪਣੇ ਖਾਸ ਕਰਕੇ ਭੈਣਾਂ ਦੇ ਨਾਲ ਅਸੀਂ ਅੱਜ ਭਾਰਤੀ ਪੈਲਸ ਦੇ ਵਿੱਚ ਹੁੰਮ ਹਮਾ ਕੇ ਤੀਆਂ ਮਨਾ ਰਹੇ ਹਾਂ। ਖਾਣ ਪੀਣ ਦਾ ਐਨ ਪੂਰਾ ਅਰੇਂਜਮੈਂਟ ਵਧੀਆ, ਹਲਵਾਈ ਸਲਵਾਈ ਸਭ ਲੱਗੇ ਹੋਏ ਨੇ, ਕੋਈ ਚੀਜ਼ ਦੀ ਕਮੀ ਨਹੀਂ ਰਹੇਗੀ ਇੱਥੇ।
ਕਿੰਨੀਆਂ ਕੁ ਲੇਡੀਜ਼ ਨੇ ਪਾਰਟੀਸਪੇਟ ਕੀਤਾ ਵਾ?
ਅਸੀਂ ਹੈਗੇ ਅ, ਤਿੰਨ ਸੌ ਦੇ ਕਰੀਬ ਹੈਗੇ ਹਾਂ ਅਸੀਂ, ਤਿੰਨ ਸੌ ਦੇ ਕਰੀਬ ਅਸੀਂ ਲੇਡੀਜ਼ ਹੈਗੀਆਂ ਨੇ। ਐਨ ਵਧੀਆ ਆਪਣੇ ਪਿਆਰ ਨਾਲ ਅਸੀਂ ਮਨਾ ਰਹੇ ਹਾਂ।
ਸੱਗੀ ਫੁੱਲ ਕੀ ਹੁੰਦਾ ਵਾ?
ਸੱਗੀ ਫੁੱਲ ਉਹ ਹੁੰਦਾ, ਜਿਹੜੀਆਂ ਪਹਿਲੇ ਸਮੇਂ ਦੇ ਵਿੱਚ ਲੇਡੀਜ਼ ਹੁੰਦੀਆਂ ਸੀਗੀਆਂ, ਉਹ ਆਪਣੇ ਇੱਥੇ ਸਿਰ ਦੇ ਉੱਤੇ ਉਹ ਅ, ਅ, ਉੱਨ ਦੀ ਇੱਕ ਰੱਸੀ ਜੀ ਹੁੰਦੀ ਆ, ਉਹ ਬਣਾ ਕੇ ਉਹ ਐਂ ਬੰਨ੍ਹਦੀਆਂ ਹੁੰਦੀਆਂ ਸੀ, ਉਹਨੂੰ ਸੱਗੀ ਫੁੱਲ ਕਿਹਾ ਜਾਂਦਾ ਸੀਗਾ।
ਕੋਈ ਪੁਰਾ- ਪੁਰਾਤਨ ਬੋਲੀ ਸੁਣਾ ਦਿਓ।
ਅਸੀਂ ਜੀ ਪ੍ਰਾਰਥਨਾ ਬੋਲੀਆਂ ਅੱਜ ਬਹੁਤ ਤਿਆਰ ਕੀਤੀਆਂ ਹੋਈਆਂ ਸਾਡੀਆਂ, ਬਹੁਤ ਜ਼ਿਆਦਾ ਬੋਲੀਆਂ ਨੇ, ਬੋਲੀਆਂ ਦਾ ਢੇਰ ਲੱਗੇ ਪਏ ਨੇ। ਜਿੰਨੇ ਅਸੀਂ ਕਿਵੇਂ ਕਹਿ ਦਈਏ, ਸਾਡੇ ਕੋਲ ਟਾਈਮ ਤੁਹਾਡੇ ਵਾਸਤੇ ਥੋੜਾ ਜਿਹਾ, ਅਸੀਂ ਆਪਣਾ ਮਨੋਰੰਜਨ ਵੀ ਕਰਨਾ। ਅਸੀਂ ਬੋਲੀਆਂ ਇੱਕ ਇਹ ਪਾਵਾਂਗੇ, ਅਸੀਂ ਪਾਵਾਂਗੇ ਅ, ਤੀਆਂ ਸਾਉਣ ਦੀਆਂ ਤੀਜ ਮਹੀ, ਤੀਆਂ ਤੀਜ ਦੀਆਂ ਸਾਉਣ ਮਹੀਨੇ ਆਈਆਂ, ਤੀਆਂ ਤੀਜ ਦੀਆਂ ਸਾਉਣ ਮਹੀਨੇ, ਤੀਆਂ ਤੀਜ ਦੀਆਂ ਸਾਉਣ ਮਹੀਨੇ ਆਈਆਂ, ਤੀਆਂ ਤੀਜ ਦੀਆਂ।
ਆਈ ਬਾਬਾ ਨਾਨਕਾ, ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ। ਸਾਰੇ ਗਹਿਣੇ ਤਾਂ ਮੇਰੇ ਮਾਪਿਆਂ ਨੇ ਪਾਏ, ਸਾਰੇ ਗਹਿਣੇ ਤਾਂ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ।
ਕੀ ਕਹਿਣਾ ਚਾਹੋਗੇ ਆਉਣ ਵਾਲੇ ਬੱਚਿਆਂ ਨੂੰ, ਲੇਡੀਜ਼ ਨੂੰ?
ਅਸੀਂ ਲੇਡੀਜ਼ ਨੂੰ ਇਹ ਕਹਾਂਗੇ ਵੀ ਜਿਹੜੇ ਅੱਜ ਕੱਲ੍ਹ ਦੇ ਬੱਚੇ ਆ, ਖਾਸ ਕਰਕੇ ਜਿਹੜੀਆਂ ਬੱਚੀਆਂ ਨੇ, ਲੇਡੀਜ਼ ਲੜਕੀਆਂ ਨੇ ਜਿਹੜੀਆਂ, ਉਹਨਾਂ ਨੂੰ ਆਪਣੇ ਮਾਂ-ਬਾਪ ਨੂੰ ਇਹ ਸਿੱਖਿਆ ਦੇਣੀ ਚਾਹੀਦੀ ਹੈ ਬਈ ਰਲ ਮਿਲ ਕੇ ਸਾਰੇ ਖੁਸ਼ੀ ਦਾ ਤਿਉਹਾਰ ਮਨਾਇਆ ਕਰੋ, ਆਪਣੇ ਤੀਆਂ ਦਾ ਤਿਉਹਾਰ, ਖਾਸ ਕਰਕੇ ਭੈਣਾਂ ਬੀਬੀਆਂ ਦਾ ਇਹ, ਕਿਉਂਕਿ ਅੱਗੇ ਪਿਛਲੇ ਸਮੇਂ ਸਹੁਰਿਆਂ ਤੋਂ ਤੇ ਕੁੜੀਆਂ ਆਇਆ ਕਰਦੀਆਂ ਸੀਗੀਆਂ, ਸਹੁਰਿਆਂ ਤੋਂ ਕਦੇ ਲੋਕਾਂ ਨੇ ਸਾਉਣ ਦੇ ਮਹੀਨੇ ਸੰਧਾਰੇ ਦਿੰਦੇ ਨੇ ਕੁੜੀਆਂ ਨੂੰ, ਤੀਆਂ ਨੂੰ ਆਉਣੀਆਂ, ਪੰਦਰਾਂ ਪੰਦਰਾਂ ਦਿਨ ਤੀਆਂ ਰਹਿੰਦੀਆਂ ਸੀ ਉਦੋਂ। ਰਲ ਮਿਲ ਕੇ ਇਸੇ ਬਹਾਨੇ ਆਪਾਂ ਇੱਕੋ ਜਿਹੇ ਸਾਰੇ ਭੈਣਾਂ ਨੂੰ ਮਿਲ ਸਕਦੇ ਸੀਗੇ, ਆਪਣਾ ਮਨੋਰੰਜਨ ਵੀ ਹੋ ਜਾਂਦਾ, ਆਪਣੇ ਮੇਲੇ ਗੇਲੇ ਵੀ ਸਬੱਬ ਨਾਲ ਹੋ ਜਾਂਦੇ ਨੇ। ਸਾਡਾ ਇਹੀ ਕਹਿਣਾ ਵੀ ਬੱਚਿਆਂ ਨੂੰ ਆਪਣੇ ਸਿਖਾਇਆ ਕਰੋ ਵੀ ਭਾਈ ਇਹ ਪੁਰਾਣਾ ਸੱਭਿਆਚਾਰ ਆ, ਇਹਨੂੰ ਸੰਭਾਲ ਕੇ ਰੱਖੋ, ਇਹ ਪੁਰਾਣਾ ਵਿਰਸਾ ਆਪਣਾ, ਪੁਰਾਣੇ ਜੋ ਵੀ ਹੈਗਾ ਆਪਣਾ ਯਾਦ ਰੱਖਿਆ ਕਰੋ। ਐਂ ਤਾਂ ਹੁਣ ਨਵੇਂ ਨਵੇਂ ਕੰਮ ਚੱਲੇ ਹੋਏ ਨੇ, ਡੀਜੇ ਲਾ ਕੇ ਮਾਡਲ ਲੜਕੀਆਂ ਨੱਚ ਲਈਆਂ, ਉਹ ਨੱਚ ਲਈਆਂ, ਉਹ ਇੱਕ ਅਲੱਗ ਚੀਜ਼ ਆ, ਉਹ ਇਹ ਪਾਰਟੀਸਪੇਟ ਅਲੱਗ ਆ, ਉਹ ਅਲੱਗ ਆ।
ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਪ੍ਰਕਾਸ਼ ਕੌਰ ਆ, ਮੈਂ ਐਕਸ ਐਮ ਸੀ ਹਾਂ ਔਰ ਸਮਰਾਲੇ ਦੀ ਵਸਨੀਕ ਹਾਂ। ਅਸੀਂ ਮਤਲਬ ਜਦੋਂ ਦੇ ਮਤਲਬ ਸਮਰਾਲੇ 'ਚ ਆਏ ਹਾਂ, ਜਦੋਂ ਦੀਆਂ ਤੀਆਂ ਲੱਗਦੀਆਂ ਨੇ, ਅਸੀਂ ਮਤਲਬ ਉਸ ਸਾਲ ਹਰ ਸਾਲ ਅਸੀਂ ਤੀਆਂ ਇੱਥੇ ਮਨਾਉਂਦੇ ਹਾਂ। ਇਹ ਤੀਆਂ ਧੀਆਂ ਦਾ ਤਿਉਹਾਰ ਹੈ। ਇਹ ਪਿਛਲੇ ਸਮੇਂ ਦੇ ਵਿੱਚ ਇਹ ਹੁੰਦਾ ਸੀ ਕਿ ਆਉਣ ਜਾਣ ਦਾ ਕੋਈ ਸਾਧਨ ਨਹੀਂ ਸੀਗਾ ਹੁੰਦਾ ਅਤੇ ਕੁੜੀਆਂ ਕਿਤੇ ਸਾਲੀ ਛੇ ਮਹੀਨੇ ਆਪਣੇ ਪੇਕੇ ਜਾਂਦੀਆਂ ਹੁੰਦੀਆਂ ਸੀ। ਉਹ ਜਿਵੇਂ ਹੁਣ ਸਾਉਣ ਦੇ ਮਹੀਨੇ ਦੇ ਵਿੱਚ ਆਪਣੇ ਮਹੀਨਾ ਮਹੀਨਾ ਰਹਿ ਕੇ ਜਾਂਦੀਆਂ ਸੀਗੀਆਂ। ਸਾਉਣ ਦਾ ਮਹੀਨਾ ਤੀਆਂ ਦੇ ਵਿੱਚ ਤੀਆਂ ਮਨਾਈਆਂ ਜਾਂਦੀਆਂ ਸੀਗੀਆਂ।
ਪਿੱਪਲ ਪੱਤੀਆਂ ਕੀ ਹੁੰਦੀਆਂ ਨੇ ਜੀ?
ਪਿੱਪਲ ਪੱਤੀਆਂ ਕੰਨਾਂ ਦੇ ਵਿੱਚ ਪਾਈਆਂ ਜਾਂਦੀਆਂ ਨੇ।
ਕੀ ਕਹੋਗੇ ਤੁਸੀਂ ਅੱਜ ਦੇ ਜਨਰੇਸ਼ਨ ਨੂੰ ਜਿਹੜੀ ਤੀਆਂ ਨੂੰ ਨਹੀਂ ਜਾਣਦੀ ਉਹਨਾਂ ਬਾਰੇ?
ਇਹ ਅਸੀਂ ਤਾਂ ਹੀ ਕਰਕੇ ਤੀਆਂ ਮਨਾਉਂਦੇ ਹਾਂ, ਪੁਰਾਣਾ ਵਿਰਸਾ ਸਾਡੇ ਬੱਚਿਆਂ ਨੂੰ ਬਿਲਕੁਲ ਵੀ ਨਹੀਂ ਪਤਾ ਵੀ ਪੁਰਾਣੇ ਵਿਰਸੇ ਦੇ ਵਿੱਚ ਕੀ ਹੈਗਾ, ਕੀ ਨਹੀਂ ਹੈਗਾ। ਇਸੇ ਕਰਕੇ ਅਸੀਂ ਸਟੇਜ ਦੇ ਉੱਤੇ ਚਰਖਾ, ਪੀੜ੍ਹੀ, ਨਾਲ ਅਸੀਂ ਪੱਖੀਆਂ ਰੱਖੀਆਂ ਹੋਈਆਂ ਨੇ, ਦਰੀਆਂ ਰੱਖੀਆਂ ਹੋਈਆਂ ਨੇ, ਜਿਹੜੀਆਂ ਬੁਣੀਆਂ ਹੋਈਆਂ ਨੇ, ਅਸੀਂ ਖੁਦ ਆਪ ਆਪਣੇ ਹੱਥੀਂ ਬੁਣੀਆਂ ਹੋਈਆਂ ਨੇ। ਨਾਲ ਉਹਨਾਂ ਦੇ ਅਸੀਂ ਜਿਸ ਤਰ੍ਹਾਂ ਅਟੇਰਨਾ ਵੀ ਰੱਖਿਆ ਹੋਇਆ, ਸੂਤ ਵੀ ਰੱਖਿਆ ਹੋਇਆ ਅਤੇ ਬਾਕੀ ਹੋਰ ਜਿਵੇਂ ਪਿੱਤਲ ਦੇ ਭਾਂਡੇ ਹੋ ਗਏ, ਬਲਟੋਹੀ ਹੋ ਗਈ, ਬਾਲਟੀ ਹੋ ਗਈ ਅਤੇ ਜੱਗ ਹੋ ਗਿਆ, ਜਿਹੜੇ ਪੁਰਾਣੇ ਪਿੱਤਲ ਦੇ ਭਾਂਡੇ ਚੱਲਦੇ ਸੀਗੇ, ਉਖਲੀ ਹੋ ਗਈ, ਉਖਲੀ ਬਾਰੇ ਵੀ ਨਹੀਂ ਬੱਚਿਆਂ ਨੂੰ ਪਤਾ ਹੈਗਾ। ਉਹ ਵੀ ਬੱਚਿਆਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਬੱਚਿਆਂ ਨੂੰ ਪਤਾ ਲੱਗੇ ਵੀ ਸਾਡੇ ਪੁਰਾਣੇ ਵਿਰਸੇ ਦੇ ਵਿੱਚ, ਪੁਰਾਣੇ ਸਮੇਂ ਦੇ ਵਿੱਚ ਕੀ ਕੁਛ ਹੁੰਦਾ ਸੀਗਾ।
ਕਿੰਨੇ ਕੁ ਮੈਂਬਰ ਆਏ ਨੇ ਅੱਜ?
ਅੱਜ ਤਕਰੀਬਨ ਸਾਡਾ ਦੋ ਸੌ ਮੈਂਬਰ ਹੋਣਾ ਔਰ ਸਾਰੇ ਹੀ ਬਹੁਤ ਇੰਜੋਏ ਕਰ ਰਹੇ ਨੇ। ਬਹੁਤ ਵਧੀਆ ਸਾਰੇ ਤੀਆਂ ਮਨਾ ਰਹੇ ਨੇ, ਸਾਰੇ ਬਹੁਤ ਜ਼ਿਆਦਾ ਖੁਸ਼ ਨੇ, ਖਾ ਪੀ ਰਹੇ ਨੇ, ਨੱਚ ਰਹੇ ਨੇ, ਗਾ ਰਹੇ ਨੇ, ਕੁੜੀਆਂ ਛੋਟੇ ਛੋਟੇ ਬੱਚੇ ਪਰਫਾਰਮੈਂਸ ਕਰ ਰਹੇ ਨੇ ਔਰ ਸਾਨੂੰ ਬਹੁਤ ਹੀ ਵਧੀਆ ਲੱਗਦਾ।
ਨਾਮ ਆ ਜੀ?
ਮੇਰਾ ਨਾਮ ਬਲਤੇਜ ਕੌਰ ਸੋਖੀ।
ਮੈਮ, ਅੱਜ ਤੁਸੀਂ ਤੀਆਂ ਦੇ ਤਿਉਹਾਰ ਤੇ ਪਹੁੰਚੇ ਹੋ, ਕੀ ਕਹੋਗੇ ਵੀ ਤੀਆਂ ਕਿਉਂ ਮਨਾਈਆਂ ਜਾਂਦੀਆਂ ਨੇ?
ਰਾਜੇ, ਇਹ ਤੀਆਂ ਦਾ ਤਿਉਹਾਰ ਸਦੀਆਂ ਤੋਂ ਪੁਰਾਣਾ ਚੱਲਿਆ ਆ ਰਿਹਾ ਹੈ, ਕਿਉਂਕਿ ਮਤਲਬ ਇਹ ਸਾਉਣ ਦੇ ਮਹੀਨੇ ਚਾਨਣ ਦੀ ਤੀਜ ਨੂੰ ਮਨਾਈਆਂ ਜਾਂਦੀਆਂ ਨੇ। ਮਤਲਬ ਜਿਹੜੀਆਂ ਸੱਦ ਵਿਆਹੀਆਂ ਨਵੀਆਂ ਕੁੜੀਆਂ ਦੇ ਵਿਆਹ ਹੁੰਦੇ ਨੇ, ਮਤਲਬ ਉਹ ਸਹੁਰੇ ਘਰੇ ਉਹਨਾਂ ਦਾ ਭਰਾ ਪੇਕੇ ਘਰੋਂ ਉਹਨਾਂ ਨੂੰ ਲੈਣ ਆਉਂਦੇ ਨੇ ਅਤੇ ਉਹ ਪੰਦਰਾਂ ਦਿਨ ਆਪਣੇ ਪੇਕੇ ਘਰੇ ਰਹਿੰਦੀਆਂ ਨੇ ਅਤੇ ਪੇਕੇ ਘਰੇ ਰੱਖੜੀਆਂ ਦਾ ਤਿਉਹਾਰ ਮਨਾ ਕੇ ਆਪਣੇ ਸਹੁਰੇ ਘਰੇ ਵਾਪਸ ਆ ਜਾਂਦੀਆਂ ਨੇ। ਇਸ ਕਰਕੇ ਇਹ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ।
ਤੇ ਕੈ- ਕੈਂਠਾ ਕੀ ਹੁੰਦਾ?
ਇਹ ਕੈਂਠਾ ਮਤਲਬ ਗਲ 'ਚ ਪਾਇਆ ਜਾਂਦਾ।
ਕੀ ਕਹਿਣਾ ਚਾਹੋਗੇ ਅੱਜ ਵਾਲੀ ਜਨਰੇਸ਼ਨ ਨੂੰ ਜਿਹੜੀਆਂ ਤੀਆਂ ਬਾਰੇ ਨਹੀਂ ਜਾਣਦੀ?
ਮਤਲਬ ਅਸੀਂ ਇਹੀ ਕਹਾਂਗੇ ਵੀ ਇਹ ਤੀਆਂ ਦਾ ਤਿਉਹਾਰ ਤਾਂ ਹੀ ਅਸੀਂ ਰੱਖਿਆ ਗਿਆ ਕਿ ਜਿਹੜੀ ਨਵੀਂ ਜਨਰੇਸ਼ਨ ਆ ਵੀ ਉਹਨਾਂ ਨੂੰ ਪਤਾ ਲੱਗੇ ਵੀ ਮਤਲਬ ਪੁਰਾਣੇ ਵਿਰਸੇ ਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਮਤਲਬ ਹੁੰਦੀਆਂ ਸੀ, ਉਹਨਾਂ ਨੂੰ ਦਿਖਾਈਆਂ ਗਈਆਂ ਨੇ। ਚਰਖਾ, ਪੀੜ੍ਹੀ, ਉਖਲੀ ਅਤੇ ਆਹ ਦਰੀਆਂ, ਪੱਖੀਆਂ, ਮਤਲਬ ਇੱਦਾਂ ਬੱਚਿਆਂ ਨੂੰ ਪਤਾ ਲੱਗੇ।
ਕਿਹੜੀ ਕਿਹੜੀ ਗੇਮ ਕਰਾਈ ਜਾਂਦੀ?
ਕਿੱਦਾਂ ਮਤਲਬ, ਚਲੋ ਬਸ।
ਨਾਮ ਆ ਜੀ?
ਇੰਦਰਜੀਤ ਕੌਰ ਢਿੱਲੋਂ ਜੀ।
ਨਾ ਅੱਜ ਤੁਸੀਂ ਸ਼ਾ- ਭਾਰਤੀ ਪੈਲਸ ਪਹੁੰਚੇ ਹੋ ਤੀਆਂ ਮਨਾਉਣ, ਕੀ ਕਹੋਗੇ ਇਸ ਬਾਰੇ?
ਹਾਂਜੀ। ਬਸ ਤੀਆਂ ਦਾ ਐਂ, ਅੱਜ ਅੱਗੇ ਕੁੜੀਆਂ ਸਹੁਰੇ ਜਾਂਦੀਆਂ ਸੀ, ਇਕੱਠੇ ਹੁੰਦੇ ਸੀ, ਅੱਜ ਕੱਲ੍ਹ ਕਿਸੇ ਕੋਲ ਟਾਈਮ ਨਹੀਂ ਹੈਗਾ। ਬਹਾਨੇ ਨਾਲ ਸਾਰੀਆਂ ਇਕੱਠੀਆਂ ਹੋ ਜਾਂਦੀਆਂ ਨੇ ਅਤੇ ਆਪਦਾ ਇੰਜੋਏ ਕਰਦੀਆਂ ਨੇ ਅਤੇ ਸਾਉਣ ਦੇ ਮਹੀਨੇ ਇਹ ਮਨਾਈਆਂ ਜਾਂਦੀਆਂ ਨੇ।
ਤੇ ਕਿੰਨੇ ਕੁ ਜਾਣੇ ਲੇਡੀਜ਼ ਨੇ ਪਾਰਟੀਸਪੇਟ ਕੀਤਾ ਅੱਜ?
ਇੱਥੇ ਕਮ ਸੇ ਹੈਗੀਆਂ ਨੇ ਢਾਈ ਸੌ ਦੇ ਕਰੀਬ ਲੇਡੀਜ਼ ਹੈਗੀਆਂ ਨੇ। ਊਂ ਤਾਂ ਅੱਜ ਕੱਲ੍ਹ ਨਹੀਂ ਨਿਕਲਦੇ, ਚੱਲ ਬਹਾਨੇ ਨਾਲ ਬੰਦਾ ਇਕੱਠੀਆਂ ਹੋ ਜਾਂਦੀਆਂ ਨੇ ਕੁੜੀਆਂ, ਨੱਚ ਟੱਪ ਲੈਂਦੀਆਂ ਨੇ, ਨਹੀਂ ਤਾਂ ਘਰਾਂ 'ਚੋਂ ਅੱਜ ਕੱਲ੍ਹ ਟਾਈਮ ਹੀ ਨਹੀਂ ਲੱਗਦਾ ਕਿਸੇ ਕੋਲੇ।
ਸੱਗੀ ਫੁੱਲ ਕੀ ਹੁੰਦਾ?
ਸੱਗੀ ਫੁੱਲ ਆਪਣੇ ਇੱਕ ਪੁਰਾਣਾ ਹੈਗਾ ਗਹਿਣਾ ਵਿਰਸੇ ਦਾ, ਉਹ ਸਿਰ ਦੇ ਉੱਪਰ ਲਾਇਆ ਜਾਂਦਾ ਵਾ।
ਤੇ ਕੀ ਅੱਗੇ ਤੁਸੀਂ ਕਹਿਣਾ ਚਾਹੋਗੇ ਆ ਲੇਡੀਜ਼ ਨੂੰ, ਕੀ ਸੰਦੇਸ਼ ਦੇਣਾ ਚਾਹੋਗੇ ਇਸ ਬਾਰੇ?
ਬਸ ਆਪਣੇ ਇਹੀ ਆ ਵੀ ਲੇਡੀਜ਼ ਨੂੰ ਵੀ ਪੁਰਾਣੇ ਵਿਰਸੇ ਨਾਲ ਜੁੜੋ ਅਤੇ ਅੱਜ ਕੱਲ੍ਹ ਦੇ ਬੱਚਿਆਂ ਨੂੰ ਕਿਸੇ ਚੀਜ਼ ਬਾਰੇ ਨਹੀਂ ਪਤਾ। ਅਸੀਂ ਇੱਥੇ ਅੱਜ ਇਹੀ ਚੀਜ਼ਾਂ ਸਾਰੀਆਂ ਪੁਰਾਤਨ ਚੀਜ਼ਾਂ ਲੈ ਕੇ ਆਏ ਹਾਂ। ਸੋ ਛੋਟੇ ਛੋਟੇ ਬੱਚਿਆਂ ਨੂੰ ਦੱਸਾਂਗੇ ਵੀ ਆਹ ਚੀਜ਼ ਹੁੰਦੀਆਂ ਸੀਗੀਆਂ ਪੁਰਾਣੀਆਂ, ਸੱਗੀ ਫੁੱਲ, ਚਰਖੇ ਹੋ ਗਏ, ਦਰੀਆਂ ਹੋ ਗਈਆਂ ਅਤੇ ਚਾਦਰਾਂ ਵੀ ਕਿਵੇਂ ਅੱਗੇ ਕੁੜੀਆਂ ਕੱਢਦੀਆਂ ਹੁੰਦੀਆਂ ਸੀ ਬੈਠ ਕੇ। ਹੁਣ ਉਹ ਸਾਰੀਆਂ ਚੀਜ਼ਾਂ ਅਲੋਪ ਹੋ ਰਹੀਆਂ ਨੇ। ਇਸ ਕਰਕੇ ਬੱਚਿਆਂ ਨੂੰ ਸਿਖਾਉਣ ਵਾਸਤੇ ਅਸੀਂ ਸਾਰਾ ਚੀਜ਼ਾਂ ਪੁਰਾਤਨ ਚੀਜ਼ਾਂ ਲੈ ਕੇ ਆਏ ਹਾਂ।